ਮਰਦਾਨਾ ਜੀ ਨਾਲ ਗੁਰੂ ਨਾਨਕ ਦੇਵ ਜੀ ਦਾ ਮਿਲਾਪ। ਸੁਲਤਾਨਪੁਰ ਰਹਿੰਦਿਆਂ ਤਲਵੰਡੀ ਤੋਂ ਨਾਨਕ ਜੀ ਦੇ ਸਾਕ ਸੰਬੰਧੀ ਉਹਨਾਂ ਨੂੰ ਮਿਲਣ ਆਇਆ ਕਰਦੇ ਸਨ। ਇੱਕ ਵਾਰ ਉਹਨਾਂ ਨਾਲ ਭਾਈ ਮਰਦਾਨਾ ਜੀ ਵੀ ਨਾਨਕ ਜੀ ਕੋਲ ਆਏ। ਮਰਦਾਨਾ ਜੀ ਨਾਨਕ ਜੀ ਦਾ ਬਚਪਨ ਦਾ ਸਖਾ ਸੀ। ਉਹ ਜਾਤ ਦਾ ਡੂਮ ਮਰਾਸੀ ਸੀ, ਪਰ ਨਾਨਕ ਜੀ ਦੇ ਜਾਤ-ਪਾਤ ਨੂੰ ਨਹੀਂ ਮੰਨਦੇ ਸਨ। ਮਰਦਾਨਾ ਜੀ ਦਾ ਅਸਲੀ ਨਾਂ ਦਾਨਾ ਸੀ। ਉਹਨਾਂ ਦੇ ਪਿਤਾ ਦਾ ਨਾਂ ਬਦਨਾ ਤੇ ਮਾਤਾ ਦਾ ਨਾਂ ਲੱਖੋ ਸੀ। ਉਹ ਨਾਨਕ ਜੀ ਤੋਂ ਦਸ ਸਾਲ ਵੱਡਾ ਸੀ। ਮਰਦਾਨਾ ਜੀ ਨੂੰ ਰਬਾਬੀ ਵਜਾਉਣ ਦੀ ਦੇਣ ਵਿਰਾਸਤ ਵਿੱਚ ਆਪਣੇ ਪਿਤਾ ਤੋਂ ਹੀ ਮਿਲੀ ਸੀ। ਉਹ ਧਨੀ ਲੋਕਾਂ ਨੂੰ ਰਾਗ ਸੁਣਾ ਕੇ ਕਮਾਈ ਕਰਦਾ ਸੀ। ਜਦੋਂ ਨਾਨਕ ਨੇ ਮਰਦਾਨੇ ਦਾ ਰਬਾਬ ਸੁਣਿਆ ਤੇ ਉਹਨਾਂ ਨੇ ਮਰਦਾਨੇ ਨੂੰ ਕਿਹਾ, "ਤੂੰ ਰਬਾਬ ਭਲੀ ਵਜਾਉਂਦਾ, ਜੇ ਤੂੰ ਰਾਗ ਸ਼ਬਦ ਪਾ ਕੇ ਗਾਵੇਂ ਤਾਂ ਤੇਰਾ ਦੀਨ ਦੁਨੀਆ ਵਿੱਚ ਉਧਾਰ ਹੋ ਜਾਵੇਗਾ ਤੇ ਨਾਲ ਹੀ ਸੁਣਨ ਵਾਲੇ ਲੋਕਾਂ ਦਾ ਵੀ।" ਮਰਦਾਨਾ ਜੀ ਨੇ ਜਵਾਬ ਦਿੱਤਾ, "ਮੇਰਾ ਤੇ ਮੇਰੇ ਪਰਿਵਾਰ ਦਾ ਗੁਜ਼ਾਰਾ ਧਨੀ ਲੋਕਾਂ ਦੇ ਅੱਗੇ ਰਬਾਬ ਵਜਾ ਕੇ ਹੁੰਦਾ ਹੈ। ਅਗਰ ਮੈਂ ਆਪਣੀ ਦੀਨ ਦੁਨੀਆ ਦੇ ਉਧਾਰ ਵਿੱਚ ਲੱਗ ਜਾਵਾਂਗਾ ਤਾਂ ਮੇਰਾ ਪਰਿਵਾਰ ਕਿਵੇਂ ਪਲੇਗਾ?" ਨਾਨਕ ਜੀ ਨੇ ਇਸ ਦਾ ਜਵਾਬ ਦਿੱਤਾ, "ਸਭ ਦੀ ਪਾਲਣਾ ਰੱਬ ਕਰਦਾ ਹੈ, ਨਾਲ ਜਦ ਅੰਤ ਸਮਾਂ ਲੇਖੇ ਹੋਵੇਗਾ ਤਾਂ ਕਿਸੀ ਕੁਟੰਬ ਨੇ ਸਾਥ ਨਹੀਂ ਦੇਣਾ।" ਇਸ ਪ੍ਰਕਾਰ ਦਾਨਾ ਮਰਦਾਨਾ ਬਣ ਕੇ ਧਰਤੀ ਦੇ ਲੋਕਾਂ ਨੂੰ ਸੋਧਣ ਲਈ ਨਾਨਕ ਜੀ ਨਾਲ ਤਿਆਰ ਹੋ ਗਿਆ। ਕੀਰਤਨ ਦਾ ਮੁੱਢ ਬੱਝਾ। ਗੁਰੂ ਨਾਨਕ ਦੇ ਸ਼ਬਦ ਤੇ ਮਰਦਾਨੇ ਦੀ ਰਬਾਬ ਨੇ ਇੱਕ ਅਜਿਹੀ ਕਰਾਮਾਤ ਕੀਤੀ, ਜਿਸ ਦਾ ਸਾਨੀ ਸੰਸਾਰ ਵਿੱਚ ਕੋਈ ਨਹੀਂ ਸੀ। ਅਗਾਂਹ ਸਮਾਂ ਬੀਤਣ 'ਤੇ ਬਾਬਾ ਨਾਨਕ ਤੇ ਮਰਦਾਨਾ ਇਤਨੇ ਨੇੜੇ ਆ ਗਏ ਕਿ ਇੱਕ ਰੂਪ ਹੋ ਗਏ। ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਦੇਵ ਜੀ ਦੀਆਂ ਅਨੇਕਾਂ ਗੋਸ਼ਟਾਂ ਸਾਖੀਆਂ ਵਿੱਚ ਆਉਂਦੀਆਂ ਹਨ। ਇਹ ਗੋਸ਼ਟਾਂ ਪਰਮਾਰਥ ਦਾ ਖ਼ਜ਼ਾਨਾ ਹਨ। ਗੋਸ਼ਟਾਂ ਵਿੱਚ ਕਈ ਅਧਿਆਤਮਕ ਭੇਦ ਖੋਲ੍ਹੇ ਗਏ ਹਨ, ਜਿਵੇਂ ਕਿ ਬਾਣੀ ਬਹੁਤ ਹੈ, ਗੁਰੂ ਲੰਘਾਵਣ ਹਰ ਮਲਾਹ ਹੈ, ਹਉਮੈ ਤੇ ਗਰਬ ਮਨ ਤੋਂ ਦੂਰ ਕਰੋ, ਸੋ ਸਾਹਿਬ ਨੂੰ ਪਾਏ। ਮਰਦਾਨੇ ਦੇ ਅੰਤ ਸਮੇਂ ਗੁਰੂ ਨਾਨਕ ਜੀ ਨਾਲ ਹੋਈ ਗੱਲਬਾਤ ਸਾਖੀ ਵਿੱਚ ਇਸ ਪ੍ਰਕਾਰ ਹੈ। ਗੁਰੂ ਜੀ ਮਰਦਾਨੇ ਨੂੰ ਕਹਿੰਦੇ ਹਨ, "ਮਰਦਾਨਿਆ, ਤੂੰ ਬੜਾ ਸਾਥ ਨਿਭਾਇਆ ਹੈ। ਜੇ ਤੂੰ ਚਾਹੇਂ ਤਾਂ ਤੇਰੇ ਮ੍ਰਿਤਕ ਸਰੀਰ ਨੂੰ ਬ੍ਰਾਹਮਣਾਂ ਵਾਂਗ ਜਲ ਵਿੱਚ ਰੋੜ੍ਹ ਦਈਏ, ਤੇਰੀ ਇੱਛਾ ਹੋਵੇ ਤਾਂ ਖੱਤਰੀ ਵਾਂਗ ਸਾੜ ਦਈਏ, ਜੇ ਤੇਰਾ ਚਿੱਤ ਹੋਵੇ ਤਾਂ ਮੁਸਲਮਾਨਾਂ ਵਾਂਗ ਦੱਬ ਦਈਏ।" ਮਰਦਾਨਾ ਜੀ ਨੇ ਉਸ ਵੇਲੇ ਕਿਹਾ, "ਵਾਹ ਬਾਬਾ ਵਾਹ, ਅਜੇ ਵੀ ਸਰੀਰਾਂ ਦੇ ਚੱਕਰਾਂ 'ਚ।" ਫਿਰ ਗੁਰੂ ਨਾਨਕ ਜੀ ਨੇ ਕਿਹਾ, "ਮਰਦਾਨਿਆ, ਮੇਰਾ ਚਿੱਤ ਕਰਦਾ ਕਿ ਮੈਂ ਤੇਰੇ ਬਾਅਦ ਤੇਰੀ ਚਿੱਟੇ ਪੱਥਰ ਦੀ ਸਮਾਧ ਬਣਾਵਾਂ।" ਮਰਦਾਨਾ ਜੀ ਕੁਝ ਭਾਵੁਕ ਹੋ ਗਏ ਤੇ ਕਹਿਣ ਲੱਗੇ, "ਬਾਬਾ, ਬੜੀ ਮੁਸ਼ਕਲ ਨਾਲ ਤਾਂ ਸਰੀਰ ਰੂਪੀ ਸਮਾਧ 'ਚੋਂ ਨਿਕਲਣ ਲੱਗਿਆ, ਹੁਣ ਪੱਥਰ ਦੀ ਸਮਾਧ 'ਚ ਪਾਉਣਾ ਚਾਹੁੰਦੇ ਹੋ।" ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।